Mukerian ਦੇ ਪਿੰਡ ਪੰਡੋਰੀ 'ਚ 3 ਰੋਜ਼ਾ ਨਾਈਟ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਕਲੱਬਾਂ ਦੀਆਂ ਟੀਮਾਂ ਨੇ ਭਾਗ ਲਿਆ। ਟੂਰਨਾਮੈਂਟ ਦੇ ਆਖਰੀ ਦਿਨ ਜੇਤੂ ਟੀਮਾਂ ਨੂੰ ਇਨਾਮ ਦੇਣ ਦੇ ਲਈ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ Mukerian ਦੇ SHO ਸ਼੍ਰੀ ਪ੍ਰਮੋਦ ਕੁਮਾਰ ਜੀ ਪਹੁੰਚੇ। ਇਸ ਮੌਕੇ ਉਹਨਾਂ ਸੰਬੋਧਨ ਕਰਦਿਆਂ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਖੇਡਾਂ ਜਿੱਥੇ ਆਪਸੀ ਪਿਆਰ ਤੇ ਭਾਈਚਾਰਕ ਸਾਂਝ ਸਿਖਾਉਂਦੀਆਂ ਹਨ, ਉੱਥੇ ਨਾਲ ਹੀ ਨੌਜਵਾਨਾਂ ਦਾ ਸਰੀਰਕ ਵਿਕਾਸ ਵੀ ਹੁੰਦਾ ਹੈ। ਉਹਨਾਂ ਕਿਹਾ ਕਿ ਨਸ਼ਿਆਂ ਤੋਂ ਬਚਾਉਣ ਲਈ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਸਮੇਂ ਦੀ ਮੁੱਖ ਮੰਗ ਹੈ। ਉਹਨਾਂ ਕਿਹਾ ਕਿ ਨੌਜਵਾਨ ਸਾਡੇ ਤੋਂ ਖੇਡਣ ਵਾਲਾ ਸਮਾਨ ਜਿਵੇਂ ਕਿ ਵਾਲੀਬਾਲ, ਬਾਸਕਟਬਾਲ, ਕ੍ਰਿਕਟ ਕਿੱਟ ਤੇ ਹੋਰ ਵੀ ਜ਼ਰੂਰੀ ਸਮਾਨ ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਦੇ ਕੋਲੋਂ ਲੈ ਕੇ ਜਾ ਸਕਦੇ ਹਨ। ਇਸ ਮੌਕੇ ਉਹਨਾਂ ਨੇ ਪਿੰਡ ਵਾਸੀਆਂ ਦਾ ਵੀ ਧੰਨਵਾਦ ਕੀਤਾ, ਜੋ ਨੌਜਵਾਨਾਂ ਨੂੰ ਖੇਡਾਂ ਨਾਲ ਜੋੜ ਰਹੇ ਹਨ। ਉੱਥੇ ਇਸ ਮੌਕੇ ਠਾਕੁਰ ਮੰਗਲ ਸਿੰਘ ਮਨਹਾਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਵਾਸੀਆਂ ਤੇ NRIਆਂ ਦੇ ਸਹਿਯੋਗ ਦੇ ਨਾਲ ਇਹ 3 ਰੋਜ਼ਾ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ ਸੀ, ਜਿਸ ਦਾ ਕਿ ਅੱਜ ਆਖਰੀ ਦਿਨ ਹੈ ਅਤੇ ਇਸ ਟੂਰਨਾਮੈਂਟ 'ਚ ਨੌਜਵਾਨਾਂ ਨੇ ਭਾਰੀ ਉਤਸ਼ਾਹ ਦਿਖਾਇਆ ਹੈ। ਉਹਨਾਂ ਦੱਸਿਆ ਕਿ ਜੇਤੂ ਟੀਮ ਨੂੰ 31,000 ਰੁਪਏ ਅਤੇ ਦੂਜੇ ਨੰਬਰ ਤੇ ਆਉਣ ਵਾਲੀ ਟੀਮ ਨੂੰ 21,000 ਰੁਪਏ ਇਨਾਮ ਦਿੱਤਾ ਜਾਵੇਗਾ। ਉੱਥੇ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਲਈ ਇਸ ਤਰ੍ਹਾਂ ਦੇ ਹੋਰ ਵੀ ਟੂਰਨਾਮੈਂਟ ਕਰਾਏ ਜਾਣਗੇ। ਉੱਥੇ ਉਹਨਾਂ ਨੇ ਵਿਸ਼ੇਸ਼ ਤੌਰ ਤੇ ਨੌਜਵਾਨਾਂ ਦਾ ਹੌਸਲਾ ਵਧਾਉਣ ਲਈ ਮੁੱਖ ਮਹਿਮਾਨ ਵਜੋਂ ਪਹੁੰਚੇ SHO Mukerian ਦਾ ਧੰਨਵਾਦ ਕੀਤਾ।
ਬਹੁਤ ਵਧੀਆ ਪਿੰਡ ਵਾਲਿਆਂ ਦਾ ਉਪਰਾਲਾ ਜਿਹੜਾ ਹੈਗਾ, ਮੈਂ ਧੰਨਵਾਦੀ ਹਾਂ ਪਿੰਡ ਵਾਲਿਆਂ ਦਾ ਜਿਹੜਾ ਮੈਨੂੰ ਇੱਥੇ ਸੱਦ ਕੇ ਇੰਨਾ ਮਾਣ ਦਿੱਤਾ। ਬਹੁਤ ਵਧੀਆ ਅਰੇਂਜਮੈਂਟ ਹੈ। ਸਿਹਤ ਅਲਾਓ ਨਹੀਂ ਕਰਦੀ ਸੀ, ਪਰ ਫਿਰ ਵੀ ਇਹਨਾਂ ਦਾ ਇੱਥੇ ਉਤਸ਼ਾਹ ਦੇਖ ਕੇ ਹੌਸਲਾ ਵੈਸੇ ਵਧ ਗਿਆ। ਇਹ ਨਸ਼ਿਆਂ ਤੋਂ ਪ੍ਰੇਰਿਤ ਕਰਨ ਵਾਸਤੇ ਬਹੁਤ ਵਧੀਆ ਉਪਰਾਲਾ ਹੈਗਾ, ਜਿਹੜਾ ਰਲ ਮਿਲ ਕੇ ਪਿੰਡਾਂ ਦੇ ਲੋਕ ਸਹਿਯੋਗ ਕਰ ਰਹੇ ਨੇ।
ਲੋ ਜੀ, 4 ਓਵਰ ਦੀ ਸਮਾਪਤੀ ਤੇ ਪਹਿਲੇ 37 ਸਕੋਰ ਹੋ ਗਿਆ। ਬਹੁਤ ਬਹੁਤ ਮੁਬਾਰਕਾਂ ਸਾਡੇ ਪਿੰਡ ਪੰਡੋਰੀ ਵਾਲਿਆਂ ਨੂੰ ਅੱਜ।
ਸਾਡੇ CM ਸਾਹਿਬ ਵੱਲੋਂ, DGP ਸਾਹਿਬ ਵੱਲੋਂ ਜਿੰਨੇ ਸਾਡੇ Mukerian ਹਲਕੇ ਦੇ ਪਿੰਡ ਪੈਂਦੇ, ਅਗਰ ਕਿਸੇ ਨੂੰ ਕੋਈ ਸਪੋਰਟਸ ਕਿੱਟ ਚਾਹੀਦੀ ਹੈ ਕਿਸੇ ਕਿਸਮ ਦੀ ਵੀ, ਜਿਹੜੀ ਵੀ ਤਰ੍ਹਾਂ ਦੀ ਗੇਮ ਕਰਦਾ ਹੈ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਆ ਕੇ। ਉਹਨੂੰ ਹਰ ਤਰ੍ਹਾਂ ਦੀਆਂ ਕਿੱਟਾਂ, ਵਾਲੀਬਾਲ, ਬਾਸਕਟਬਾਲ, ਕ੍ਰਿਕਟ ਕਿੱਟ ਜਿਹਨੂੰ ਵੀ ਚਾਹੀਦੀ ਆ, ਉਹ ਸਾਡੇ ਨਾਲ ਸੰਪਰਕ ਕਰ ਲਵੇ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਬਹੁਤ ਕਹੂੰਗਾ ਨਸ਼ਿਆਂ ਤੋਂ ਦੂਰ ਰਹੋ, ਜਿੰਨਾ ਹੋ ਸਕਦਾ ਖੇਡਾਂ ਵਾਲੇ ਪਾਸੇ ਆਪਣਾ ਦਿਲਚਸਪੀ ਰੱਖਣ। ਗਾਹਾਂ ਪੰਜਾਬ ਪੁਲਿਸ ਦੀਆਂ ਭਰਤੀਆਂ ਆ ਰਹੀਆਂ ਨੇ, ਆਪਣੇ ਕੋਈ ਨਾ ਕੋਈ ਮੁਕਾਮ ਤੇ ਪਹੁੰਚਣ ਸਾਰੇ। ਮੈਨੂੰ ਸਭ ਨੂੰ ਇਹੀ ਹੈ ਵੀ ਇੱਥੋਂ ਇਹੀ ਪ੍ਰਣ ਲੈ ਕੇ ਜਾਣ, ਕੋਈ ਨਸ਼ੇ ਨੂੰ ਜਿੰਨਾ ਵਾ ਆਪਾਂ ਜਾਗਰੂਕ ਕਰ ਸਕਦੇ ਹਾਂ, ਕੋਈ ਨਸ਼ਾ ਨਾ ਕਰੇ, ਕਿਸੇ ਦਾ ਜਵਾਨ ਪੁੱਤ ਨਾ ਕਿਸੇ ਦਾ ਪੂਰਾ ਹੋਵੇ।
ਅੱਜ ਨੌਜਵਾਨ ਜੋ ਅੱਜ ਪਹਿਲੀਆਂ ਟੀਮਾਂ ਆਈਆਂ, ਉਹਨਾਂ ਨੂੰ ਕੀ ਪਿਆਰ?
ਮੇਰੇ ਵੱਲੋਂ ਤਾਂ ਬਹੁਤ ਹੀ ਸਾਰਿਆਂ ਨੂੰ ਵਧਾਈ ਹੈ, ਜਿਹੜਾ ਮੈਂ ਸਾਰਿਆਂ ਨਾਲ ਪੰਗਾ ਬਹੁਤ ਵਧੀਆ ਲੱਗਿਆ।
ਸਪੀਡ ਜ਼ਿਆਦਾ ਸੀ, ਇਧਰੋਂ ਸਪੀਡ ਜ਼ਿਆਦਾ ਸੀ।
ਠਾਕੁਰ ਮੰਗਤ ਸਿੰਘ ਮਨਹਾਸ, ਵਿਲੇਜ ਪੰਡੋਰੀ। ਮੈਂ ਅੱਜ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਅੱਜ ਇਸ ਗਰਾਊਂਡ ਵਿੱਚ ਜੋ ਸਪੋਰਟਸ ਨੂੰ ਪਿਆਰ ਕਰਨ ਵਾਲੇ ਬੱਚੇ ਇਸ ਵੇਲੇ ਤਕਰੀਬਨ ਰਾਤ ਦੇ 10 ਵਜੇ ਖੇਡ ਰਹੇ ਨੇ, ਇਹ ਇੱਕ ਸਾਡੇ ਨੌਜਵਾਨ ਬੱਚਿਆਂ ਦਾ ਬਹੁਤ ਹੀ ਵੱਡਾ ਉਪਰਾਲਾ ਹੈ, ਜਿਸ ਉਪਰਾਲੇ ਨੂੰ ਅੱਜ ਮੁਖੀ ਦੇ ਤੌਰ ਤੇ SHO ਹਲਕਾ Mukerian ਸ਼੍ਰੀ ਪ੍ਰਮੋਦ ਜੀ ਨੂੰ ਸਾਡੇ ਨਗਰ ਦੇ ਇਹਨਾਂ ਸਪੋਰਟਸਮੈਨ ਬੱਚਿਆਂ ਨੇ ਸੱਦ ਕੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸ਼੍ਰੀ ਪ੍ਰਮੋਦ ਜੀ ਦਾ ਕਿ ਉਹਨਾਂ ਨੇ ਅੱਜ ਸਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਸਿਹਤ ਅਲਾਉ ਨਾ ਕਰਨ ਦੇ ਬਾਵਜੂਦ ਵੀ ਪਹੁੰਚ ਕੇ ਜੋ ਸਾਨੂੰ ਮਾਣ ਬਖਸ਼ਿਸ਼ ਕੀਤਾ ਹੈ, ਮੈਂ ਇਸ ਨਗਰ ਵੱਲੋਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਸੋ
ਟੂਰਨਾਮੈਂਟ ਦੀ ਸਰ ਜਾਣਕਾਰੀ ਦੇ ਦਿਓ, ਕਿੰਨੇ ਦਿਨ ਟੂਰਨਾਮੈਂਟ ਚੱਲਿਆ ਤੇ ਅੱਜ?
ਟੂਰਨਾਮੈਂਟ ਦਾ ਇਹ ਅੱਜ ਤੀਸਰਾ ਦਿਨ ਹੈ। ਸੋ ਅੱਜ ਇਹ ਨਾਈਟ ਬੱਚਿਆਂ ਦਾ ਪ੍ਰੋਗਰਾਮ ਚੱਲ ਰਿਹਾ ਹੈ।
ਕਿਹਨਾਂ ਵੱਲੋਂ ਕਰਾਇਆ ਜਾ ਰਿਹਾ ਤੇ ਜੀ?
ਇਹ Suraj Manhas, captain merchant navy, village Pandori ਜੀ
ਕਲੱਬ
ਵੱਲੋਂ ਕਰਾਇਆ ਜਾ ਰਿਹਾ ਹੈ। ਉਸ ਦੇ ਨਾਲ ਉਸ ਦਾ ਇੱਕ ਨੌਜਵਾਨ ਸਾਥੀ ਨਿਊਜ਼ੀਲੈਂਡ
NRI ਦੇ ਸਹਿਯੋਗ।
NRI ਨਵੀ ਠਾਕੁਰ ਹੀ ਹੈ ਨਾ, ਨਵਦੀਪ ਠਾਕੁਰ, ਤੇ ਉਸ ਦੇ ਨਾਲ ਉਹਦਾ ਇੱਕ ਦੋਸਤ ਹੈ ਅਜੇ ਬਾਊ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਹੀ ਉਪਰਾਲਾ ਵੱਡੇ ਲੈਵਲ ਤੇ ਹੋ ਰਿਹਾ ਹੈ। ਉਸ ਦੇ ਨਾਲ ਨਾਲ ਇਹ ਇਕੱਲੇ ਉਸ ਦਾ ਹੀ ਨਹੀਂ, ਇਹ ਸਾਰੇ ਨਗਰ ਦੇ ਨੌਜਵਾਨ ਸਾਥੀਆਂ ਦਾ ਵੱਡਾ ਉਪਰਾਲਾ ਹੈ। ਇਹ ਜੋ ਸਾਡੇ ਸਾਹਮਣੇ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ, ਇਹ ਸਾਕਸ਼ਾਤ ਸਪੋਰਟਸ ਨੂੰ ਪਿਆਰ ਕਰਨ ਵਾਲੇ ਬੱਚੇ ਹਨ। ਸੋ ਮੈਂ ਇਹਨਾਂ ਬੱਚਿਆਂ ਨੂੰ ਆਪਣੇ ਵੱਲੋਂ ਇੱਕ ਸੰਦੇਸ਼ ਦੇਣਾ ਚਾਹਾਂਗਾ, ਕਿਉਂਕਿ ਕਿਸੇ ਜ਼ਮਾਨੇ 'ਚ ਅਸੀਂ ਵੀ ਇਸ ਸਪੋਰਟਸ ਨੂੰ ਪਿਆਰ ਕਰਦੇ ਸੀ। ਸੋ ਉਸੇ ਨਾਤੇ ਮੈਂ ਇਹਨਾਂ ਬੱਚਿਆਂ ਨੂੰ ਇੱਕ ਵਧੀਆ ਸੁਨੇਹਾ ਦੇਣਾ ਚਾਹਾਂਗਾ ਕਿ ਅੱਜ ਸਪੋਰਟਸਮੈਨ ਹੋਣਾ ਬਹੁਤ ਲਾਜ਼ਮੀ ਹੋ ਗਿਆ ਹੈ, ਕਿਉਂਕਿ ਨਸ਼ੇ ਇੰਨੇ ਵੱਧ ਚੁੱਕੇ ਨੇ ਕਿ ਇਹਨਾਂ ਤੋਂ ਛੁਟਕਾਰਾ ਪਾਉਣ ਲਈ ਸਾਡੇ ਕੋਲ ਇੱਕੋ ਹੀ ਆਸਰਾ ਹੈ, ਉਹ ਸਪੋਰਟਸਮੈਨੀ ਦਾ। ਗਰਾਊਂਡ 'ਚ ਆਵਾਂਗੇ ਤੇ ਸ਼ਾਇਦ ਨਸ਼ਿਆਂ ਤੋਂ ਦੂਰ ਰਹਿ ਸਕਾਂਗੇ। ਸੋ ਮੇਰਾ ਅੱਜ ਦਾ ਇਹੀ ਖਾਸ ਸੁਨੇਹਾ ਹੈ, ਜਿਸ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਹਰੀਸ਼ ਜੀ ਪੰਡਤ ਜੀ, ਮੇਰੇ ਨਾਲ ਬੈਠੇ ਮੇਰੇ ਬਹੁਤ ਸਤਿਕਾਰਯੋਗ ਐਕਸ ਸਰਪੰਚ ਦਲਜੀਤ ਸਿੰਘ ਜੀ, ਜਗਦੀਸ਼ ਜੀ, ਇਹ ਸਾਰਿਆਂ ਦਾ ਹੀ ਉਪਰਾਲਾ ਹੈ ਔਰ ਸਾਰਿਆਂ ਦਾ ਸੰਦੇਸ਼ ਹੈ ਕਿ ਬੱਚਿਓ, ਗਰਾਊਂਡ 'ਚ ਆਉਣਾ ਹੈ ਸਿਰਫ ਔਰ ਸਿਰਫ ਸਪੋਰਟਸਮੈਨੀ ਦਾ ਚੋਲਾ ਪਾ ਕੇ ਤੇ ਨਸ਼ਿਆਂ ਤੋਂ ਦੂਰ ਰਹਿਣਾ ਹੈ।